ਪਿੰਡ ਰਾਮਾ ਦੇ ਗਰਾਊਂਡ ਦੇ ਵਿੱਚ ਮੌਜੂਦ ਸਾਰੇ ਸਮੁੱਚੀ ਗ੍ਰਾਮ ਪੰਚਾਇਤ, ਕਲੱਬ ਦੇ ਕਮੇਟੀ ਮੈਂਬਰ, ਬਾਹਰੋਂ ਆਈਆਂ ਸੰਗਤਾਂ, ਖਿਡਾਰੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਦਰਮਿਆਨ ਤੇ ਪਿੰਡ ਵਾਲਿਆਂ ਦਰਮਿਆਨ ਇੱਕ ਬੇਨਤੀ ਲੈ ਕੇ ਆਇਆ। ਮੈਨੂੰ ਪਤਾ ਲੱਗਿਆ ਸੀ ਵੀ ਜਿਹੜਾ ਕੱਲ੍ਹ ਟੂਰਨਾਮੈਂਟ ਹੋ ਰਿਹਾ ਅਕੈਡਮੀਆਂ ਦਾ, ਉਹਦੇ ਵਿੱਚ ਇਸ ਪਿੰਡ ਦਾ ਇੱਕ ਮਨਦੀਪ ਸਿੰਘ ਨਾਂ ਦਾ ਬੰਦਾ ਜਿਹੜਾ ਸਮਗਲਰ ਆ ਨਸ਼ੇ ਦਾ, ਉਹਦਾ ਕੁਝ ਯੋਗਦਾਨ ਹੈਗਾ ਔਰ ਉਹਦੇ ਪਰਿਵਾਰ ਦੀਆਂ ਇੱਥੇ ਫਲੈਕਸੀਆਂ ਲੱਗੀਆਂ ਸੀ। ਉਹ ਮੈਂ ਕਮੇਟੀ ਵਾਲਿਆਂ ਨੂੰ ਬੇਨਤੀ ਕੀਤੀ ਆ ਔਰ ਇਹਨਾਂ ਨੇ ਉਹ ਫਲੈਕਸੀਆਂ ਲਾਹ ਤੀਆਂ। ਸਭ ਤੋਂ ਪਹਿਲਾਂ ਤਾਂ ਕਮੇਟੀ ਵਾਲਿਆਂ ਦਾ ਧੰਨਵਾਦ ਹੈ। ਦੂਜੀ ਮੇਰੀ ਬੇਨਤੀ ਇਹ ਹੈ ਕਮੇਟੀ ਵਾਲਿਆਂ ਨੂੰ ਵੀ ਉਸ ਬੰਦੇ ਦਾ ਜਿਹੜਾ ਯੋਗਦਾਨ ਜੋ ਵੀ ਆਇਆ ਹੈ, ਉਹ ਵਾਪਸ ਕੀਤਾ ਜਾਵੇ। ਸਾਨੂੰ ਸਮਗਲਰਾਂ ਦੇ ਪੈਸਿਆਂ ਨਾਲ ਕਬੱਡੀ ਟੂਰਨਾਮੈਂਟ ਕਰਾਉਣ ਦੀ ਕੋਈ ਲੋੜ ਨਹੀਂ ਗੀ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਸਮਗਲਰ ਦੇ ਪਰਿਵਾਰ ਨੇ ਜਾਂ ਉਹਨਾਂ ਦੇ ਕੋਈ ਮਾੜੇ ਕੰਮ ਕਰਨ ਵਾਲੇ ਬੰਦਿਆਂ ਨੇ ਕੋਈ ਯੋਗਦਾਨ ਦਿੱਤਾ, ਉਹਨਾਂ ਨੂੰ ਵਾਪਸ ਕੀਤਾ ਜਾਵੇ। ਅੱਗੇ ਤੋਂ ਜਿੰਨੇ ਵੀ ਮੇਰੇ ਵੀਰ ਇਹ ਸਪੀਚ ਮੇਰੀ ਸੁਣ ਰਹੇ ਆ, ਕੋਈ ਪਾਸੇ ਪਿੰਡਾਂ ਤੋਂ ਆਏ ਆ ਜਾਂ ਕਿਸੇ ਵੀ ਜਰੀਏ ਸੁਣ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਕਿਸੇ ਵੀ ਖੇਡਾਂ ਦੇ ਕੰਮ ਦੇ ਵਿੱਚ ਕਿਸੇ ਮਾੜੇ ਬੰਦੇ ਦਾ ਯੋਗਦਾਨ ਨਾ ਪਾਇਆ ਜਾਵੇ। ਸੋ ਮੈਂ ਉਮੀਦ ਕਰਦਾ ਕਮੇਟੀ ਵਾਲਿਆਂ ਤੋਂ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ ਔਰ ਅੱਗੇ ਤੋਂ ਧਿਆਨ ਰੱਖਣਗੇ ਵੀ ਕਿਸੇ ਵੀ ਮਾੜੇ ਬੰਦੇ ਦਾ ਜਿਹੜਾ ਸਮਗਲਰ, ਖਾਸ ਕਰਕੇ ਨਸ਼ੇ ਦੇ ਸਮਗਲਰ ਦਾ, ਉਹ ਕਿਸੇ ਕਬੱਡੀ ਜਾਂ ਕਿਸੇ ਹੋਰ ਖੇਡ ਦੇ ਵਿੱਚ ਯੋਗਦਾਨ ਨਹੀਂ ਪਾਇਆ ਜਾਊਗਾ। ਧੰਨਵਾਦ ਜੀ।